ਮੀਂਹ ਜਿੱਥੇ ਗਰਮੀ ਤੋਂ ਰਾਹਤ ਦਿੱਤੀ ਹੈ ਅਤੇ ਖੁਸ਼ੀਆਂ ਲੈ ਕੇ ਆਇਆ ਹੈ ਅਤੇ ਫਸਲਾਂ ਲਈ ਵੀ ਖੁਸ਼ੀਆਂ ਲਿਆਇਆ ਹੈ, ਉੱਥੇ ਕਿਸੇ ਲਈ ਕਾਲ ਬਣ ਕੇ ਆਇਆ ਹੈ। ਜਲਾਲਾਬਾਦ ਦੇ ਪਿੰਡ ਚੱਕ ਸੁੱਕੜ ਵਿਖੇ ਰਾਜ ਸਿੰਘ ਕੋਲ ਸੱਤ ਮੱਝਾਂ ਹਨ ਅਤੇ ਦੁੱਧ ਵੇਚ ਕੇ ਘਰ ਦਾ ਪਾਲਣ ਪੋਸ਼ਣ ਕਰਦਾ ਹੈ। ਇਹ ਛੱਪਰ ਥੱਲੇ ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਚਾਰ ਮੱਝਾਂ ਬੰਨੀਆਂ ਹੋਈਆਂ ਸਨ। ਭਾਰੀ ਮੀਂਹ ਦੇ ਕਾਰਨ ਛੱਪਰ ਗਿਰ ਗਿਆ ਅਤੇ ਇੱਕ ਮੱਝ ਦੀ ਜਾਨ ਚਲੀ ਗਈ ਅਤੇ ਤਿੰਨ ਗੰਭੀਰ ਜ਼ਖਮੀ ਹੋ ਗਈਆਂ। ਪਿੰਡ ਵਾਸੀਆਂ ਨੇ ਮੌਕੇ ਤੇ ਪਹੁੰਚ ਕੇ ਮਦਦ ਕੀਤੀ। ਕਿਵੇਂ ਮਦਦ ਕੀਤੀ ਗਈ ਹੈ, ਸਕਰੀਨ ਤੇ ਤੁਸੀਂ ਵੇਖ ਰਹੇ ਹੋ, ਜੇਸੀਬੀ ਦੇ ਨਾਲ ਉਹਨਾਂ ਨੂੰ ਸੰਭਾਲਿਆ ਜਾ ਰਿਹਾ ਹੈ। ਬੋਲਦੇ ਹੋਏ ਘਰ ਦੇ ਮਾਲਕਾਂ ਨੇ ਕਿਹਾ ਕਿ ਗਰੀਬ ਲੋਕ ਹਨ, ਉਹਨਾਂ ਕੋਲ ਕੋਈ ਵੀ ਜ਼ਮੀਨ ਨਹੀਂ ਹੈ, ਮੱਝਾਂ ਰੱਖ ਕੇ ਦੁੱਧ ਵੇਚ ਕੇ ਘਰ ਦਾ ਗੁਜ਼ਾਰਾ ਕਰਦੇ ਸੀ ਅਤੇ ਬਾਰਿਸ਼ ਨੇ ਇਹ ਕਹਿਰ ਉਹਨਾਂ ਤੇ ਗੁਜ਼ਾਰ ਦਿੱਤਾ ਹੈ ਅਤੇ ਸਰਕਾਰ ਤੋਂ ਮਦਦ ਦੀ ਮੰਗ ਕੀਤੀ ਹੈ। ਹੋਰ ਬੋਲਦੇ ਹੋਏ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹੂੰ ਕੀ ਹੋਇਆ, ਕੀ ਹੈ, ਕਿੱਦਾਂ ਹੋਇਆ?
ਬਾਰਿਸ਼ ਆਉਣ ਕਾਰਨ ਜੀ।
ਅੱਛਾ, ਤੇ ਇਹ ਜਿਹੜਾ ਸਾਰੇ ਡੰਗਰ ਤੁਸੀਂ ਇੱਥੇ ਬੰਦੇ ਸੀਗੇ?
ਹਾਂਜੀ।
ਕਿੰਨੇ ਡੰਗਰ ਸੀ ਸਾਰੇ?
ਅੱਠ ਡੰਗਰ ਸੀ, ਕੋਈ ਬਾਹਰ ਸੀ, ਕੋਈ ਅੰਦਰ ਸੀ।
ਹਾਂ, ਤੇ ਬਾਰਿਸ਼ ਦੇ ਨਾਲ ਇੱਕ ਦੀ ਮੌਤ ਹੋਈ?
ਹਾਂਜੀ, ਇੱਕ ਦੀ ਮੌਤ ਹੋਈ ਤੇ ਜ਼ਖਮੀ ਹੋ ਗਏ।
ਕਿੰਨੇ?
ਜ਼ਖਮੀ ਹੋ ਗਏ। ਜਿਹੜੀ ਆਪ ਜਾਂਦੀ ਹੈ ਨਾਲੀ ਉਹ
ਤਿੰਨ ਚਾਰ।
ਹਾਂਜੀ।
ਜਿਹੜੀ ਪੈਪ ਪਾਣੀ ਵਾਲੀ ਜਾਂਦੀ ਉਹ ਵੀ ਭਰੇਗੀ, ਉਹ ਪਾਣੀ ਸਾਰਾ ਉਧਰ ਉਲਟ ਗਿਆ।
ਹਾਂਜੀ।
ਪਾਣੀ ਸਾਰਾ ਉਧਰ ਉਲਟ ਗਿਆ ਮੱਝਾਂ ਦੇ ਥੱਲੇ ਉਹ ਬੈਕ ਜਿਹੜੀ ਜਿਹੜੀ ਜਾਂਦੀ, ਉਹਦੇ ਨਾਲ ਨੀਂਹ ਬਹਿ ਗਈ, ਜਿਹੜੀ ਨਾਲੀ ਲੰਘਦੀ ਸੀ ਪਾਣੀ ਵਾਲੀ।
ਹਮ। ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਡੇਢ ਲੱਖ ਦੇ।
ਹੂੰ।
ਡੇਢ ਲੱਖ ਦਾ ਪਸ਼ੂ ਦਾ ਨੁਕਸਾਨ ਹੋਇਆ, ਹਵੇਲੀ ਦਾ ਵੱਖਰਾ।
ਹਾਂਜੀ, ਹਵੇਲੀ ਦਾ ਵੱਖਰਾ ਜੀ।
ਅਜੇ ਬਾਕੀ ਉਹ ਜਿਹੜੀਆਂ ਮੱਝਾਂ ਜਿਹੜੇ ਬਿਮਾਰ ਆਪਣੇ ਸੱਟਾਂ ਲੱਗੀਆਂ ਨੇ, ਉਹਨਾਂ ਦੇ ਅਜੇ ਡਾਕਟਰ ਵੇਖੋ ਕੀ ਕਰਦਾ।
ਬਿਮਾਰ ਨੇ ਜਿਹੜੀਆਂ ਜ਼ਖਮੀ ਹੋਈਆਂ।
ਹੂੰ
ਹਾਂਜੀ।
ਅੱਛਾ, ਤੇ ਇਹ ਰੋਜੀ ਰੋਟੀ ਦਾ ਇਹੀ ਸਾਧਨ ਸੀਗਾ ਤੁਹਾਡਾ?
ਜੀ, ਇਹੀ ਸਾਧਨ ਸੀ।
ਹਾਂਜੀ।
ਜ਼ਮੀਨ ਵਗੈਰਾ ਹੋਰ ਨਹੀਂ ਹੈਗੀ?
ਨਹੀਂ।
ਮੋਟੀ ਗੁਜ਼ਾਰਾ ਹੈ।
ਜੀ, ਕੀ ਨਾਂ ਤੁਹਾਡਾ?
ਰਾਜ ਸਿੰਘ ਜੀ।
ਕੀ ਮਸਲਾ ਹੋਇਆ?
ਮਸਲਾ ਜੀ ਬਾਰਿਸ਼ ਕਰਕੇ ਆ ਪਾਣੀ ਕਰਕੇ ਸ਼ੈੱਡ ਡਿੱਗ ਗਿਆ ਜੀ ਸਾਰਾ।
ਹੂੰ
ਮੱਝ ਮਰ ਗਈ ਇੱਕ, ਤਿੰਨ ਜ਼ਖਮੀ ਹੋ ਗਈਆਂ ਜੀ।
ਅੱਛਾ, ਤੇ ਇੱਕ ਮੱਝ?
ਮੌਕੇ ਤੇ ਡੈਥ ਹੋ ਗਈ ਜੀ।
ਅੱਛਾ ਜੀ।
ਉੱਤੇ ਡਿੱਗਣ ਕਾਰਨ ਮਲਬਾ ਸਾਰਾ ਤੇ ਤਿੰਨ ਜ਼ਖਮੀ ਹੋ ਗਈਆਂ ਜੀ।
ਹਾਂ। ਵਜ੍ਹਾ ਕੀ ਬਣੀ ਹੈ? ਹਵੇਲੀ 'ਚ ਪਾਣੀ ਚਲਾ ਗਿਆ ਜਾਂ?
ਵਜ੍ਹਾ ਬਾਰਿਸ਼ ਆ ਗਈ ਵਾਹ ਇੱਕ ਵਾਰੀ ਯਕਦਮ, ਨੀਂਦ ਆ ਪਾਣੀ ਸਾਰਾ ਖਾਲੀ ਆ ਰੁਕ ਗਿਆ ਜੀ।
ਹੂੰ ਹਾਂ।
ਪਾਣੀ ਸਾਰਾ ਖਾਲੀ ਦੇ ਵਿੱਚ ਗਿਆ, ਉਹਦੇ ਕਰਕੇ ਸਾਰਾ ਉੱਤੋਂ ਬਾਰਿਸ਼ ਵੀ ਪੈਂਦੀ ਰਹੀ ਤੇ ਡਿੱਗ ਪਿਆ ਜੀ।
ਹੂੰ ਹੂੰ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਜੀ ਇੱਕ ਮੱਝ ਦਾ ਡੇਢ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਸੱਜਰ ਸੂਈ ਸੀ ਜੀ।
ਹੂੰ
ਤਿੰਨ ਕੁ ਲੱਖ ਦਾ ਹੋ ਗਿਆ।
ਤੇ ਬਾਕੀ ਅਜੇ ਉਹ ਡਾਕਟਰ ਆਏ ਨੇ, ਉਹ ਇੱਕ ਦੀ ਰੀੜ੍ਹ ਦੀ ਹੱਡੀ ਕਰੈਕ ਹੋ ਗਈ ਜੀ, ਇੱਕ ਵੈਸੇ ਉੱਠਦੀ ਨਹੀਂ ਪਈ, ਤਾਂ ਵੀ ਹੈ ਨਹੀਂ ਬੰਨਣ ਨੂੰ ਹੋਰ ਕਿਤੇ ਬਾਹਰ, ਉਹ ਸੱਟਾਂ ਵਾਲੀ ਵੀ ਬਾਹਰ ਹੀ ਖੜੀਆਂ ਨੇ ਜੀ ਸਾਰੀਆਂ।
ਹੂੰ ਹੂੰ ਹੂੰ। ਤੇ ਇਹ ਅਹ, ਜਿਹੜਾ ਹੈਗਾ ਹੋਰ ਕੀ ਅਹ, ਤੁਹਾਡਾ ਕੋਈ ਕੰਮਕਾਰ ਹੈਗਾ ਇਸ ਤੋਂ ਇਲਾਵਾ?
ਹੋਰ ਕੰਮ ਕਾਰ ਕੋਈ ਨਹੀਂ ਜੀ, ਮੱਝਾਂ ਦੀ ਸੀ ਜੀ ਸਾਰੀ ਪੜ੍ਹਾਈ ਜਵਾਕਾਂ ਦੀ, ਰੋਟੀ ਸਾਰੀ ਮੱਝਾਂ ਤੇ ਚੱਲਦੀ ਹੈ ਜੀ।
ਹੂੰ। ਕੋਈ ਹੂੰ।
ਜ਼ਮੀਨ ਠੇਕੇ ਤੇ ਲੈ ਕੇ ਅਸੀਂ ਉਹਦੇ ਚਾਰਾ ਬੀਜਦੇ ਹਾਂ ਜੀ ਮੱਝਾਂ ਵਾਸਤੇ, ਠੇਕੇ ਤੇ ਲੈ ਕੇ ਜੀ।
ਹੂੰ। ਅੱਛਾ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਮੰਗ ਇਹ ਕਰਦੇ ਜੀ ਸਾਨੂੰ ਜੋ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਡੰਗਰ ਸੱਟਾਂ ਲੱਗੀਆਂ ਨੇ ਉਹਨਾਂ ਦਾ ਇਲਾਜ ਕੀਤਾ ਜਾਵੇ ਜੀ।
ਹੂੰ। ਹੂੰ, ਠੀਕ ਹੈ। ਕਿਹੜਾ ਪਿੰਡ ਹੈ ਜੀ?
ਹੁਣ ਸੰਤੜੀ।
ਸੋਹਣਾ ਸੰਤ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।